ਦੇਖੋ, ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਊਂਡ ਬਾਰਡਰ ਹੈ। ਰਾਜਸਥਾਨ 'ਚ ਰੇਤ ਦੇ ਟਿੱਬੇ ਨੇ, ਇੱਧਰ ਪਹਾੜ ਨੇ। ਇਹੀ ਇੱਕ ਬਾਰਡਰ ਹੈ ਜਿਹਦੇ 'ਚ ਆਈ ਕੰਟੈਕਟ ਹੋ ਜਾਂਦਾ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਅੱਖਾਂ ਰਾਹੀਂ, ਨੰਗੀ ਅੱਖ ਰਾਹੀਂ ਦਿਖਦੇ ਨੇ। ਪੰਜਾਬ ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜੀ ਹੈ, ਪੰਜਾਬ ਹੁਣ ਵੀ ਫਰੰਟ ਤੇ ਲੀਡ ਕਰੂਗਾ। ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇਨਸੀਡੈਂਟ 'ਚ, ਉਹ ਡੀਐਮਸੀ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ। ਕੱਲ੍ਹ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਜਿੱਥੇ ਮਿਜ਼ਾਈਲਾਂ ਡਿੱਗੀਆਂ ਜਾਂ ਖੇਤਾਂ 'ਚ। ਮੈਂ ਲੋਕਾਂ ਨੂੰ ਮਿਲ ਕੇ ਆਊਂਗਾ, ਪੈਨਿਕ ਨਾ ਹੋਣ, ਕੋਈ ਸਟੋਰੇਜ ਕਰਨ ਦੀ ਲੋੜ ਨਹੀਂ, ਗੈਸ ਸਿਲੰਡਰ ਭਰਾ ਲਓ, ਗੱਡੀਆਂ ਦੇ ਟੈਂਕੀਆਂ ਭਰਾ ਲਓ ਵਾਲੀ ਇੱਕ ਐਦਾਂ ਦੀ ਸਿਚੁਏਸ਼ਨ ਹੈ ਨਹੀਂ। ਸਾਡੇ ਕੋਲੇ ਤੇਲ ਵੀ ਹੈਗਾ, ਗੈਸ ਵੀ ਹੈਗੀ ਆ, ਜ਼ਰੂਰੀ ਵਸਤਾਂ ਸਭ ਕੁਝ ਹੈ। ਕੋਈ ਐ ਨਹੀਂ ਕਰਨ ਦੀ ਲੋੜ ਕਿ ਖਰੀਦ ਕੇ ਰੱਖ ਲਓ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਂ ਕੋਈ ਸਟੋਰੇਜ ਸ਼ੁਰੂ ਹੋ ਜੇ। ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਦੀ ਵੀ ਡਿਊਟੀ ਲਾਤੀ, ਸਾਡੇ ਮਿਨਿਸਟਰਾਂ ਦੀ ਵੀ ਡਿਊਟੀ ਲਗਾਤੀ। ਦੋ ਦੋ ਮਿਨਿਸਟਰ ਹਰ ਜ਼ਿਲ੍ਹੇ 'ਚ ਬਾਰਡਰ ਦੇ 'ਚ ਇਹੀ ਮੋਨੀਟਰ ਕਰਨਗੇ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼।